ਕਿਸਾਨਾਂ ਨੂੰ ਕਦੇ ਕੁਦਰਤੀ ਮਾਰ ਪੈ ਜਾਂਦੀ ਹੈ ਤੇ ਕਦੇ ਸਰਕਾਰੀ ਸਿਸਟਮ ਦੀ ਤੇ ਕਦੇ ਫਿਰ ਨਕਲੀ ਬੀਜਾਂ ਦੀ, ਚਾਹੇ ਉਹ ਪ੍ਰਾਈਵੇਟ ਡੀਲਰ ਹੀ ਕਿਉਂ ਨਾ ਵੇਚਣ। ਇਸੇ ਤਰ੍ਹਾਂ ਦਾ ਇੱਕ ਮਾਮਲਾ ਕਪੂਰਥਲਾ ਜ਼ਿਲ੍ਹੇ ਤੋਂ ਆਇਆ ਹੈ। ਦਸ ਪਿੰਡਾਂ ਤੋਂ ਵੱਧ ਏਰੀਏ ਦੇ ਵਿੱਚ ਫੈਲੀ ਹੋਈ ਚੌਦਾਂ ਸੌ ਏਕੜ ਦੀ ਜਿਹੜੀ ਫਸਲ ਆ, ਉਹ ਖਰਾਬ ਹੁੰਦੀ ਜਦੋਂ ਕਿਸਾਨਾਂ ਨੂੰ ਦਿਖੀ ਤੇ ਫਿਰ ਫਿਕਰ ਪੈ ਗਿਆ, ਸਤਾਉਣ ਲੱਗਾ ਕਿ ਅਸੀਂ ਪਹਿਲਾਂ ਹੀ ਕਰਜ਼ੇ ਚੁੱਕ ਚੁੱਕ ਕੇ ਕਰਜ਼ਈ ਹੋਏ ਪਏ ਆ ਤੇ ਹੁਣ ਨਕਲੀ ਬੀਜਾਂ ਦਾ ਵੀ ਸ਼ਿਕਾਰ ਹੋਏ ਕਿਸਾਨ। ਉਹ ਗੁੱਸੇ ਦੇ ਵਿੱਚ ਆ ਜਾਂਦੇ ਨੇ, ਫਿਰ ਸੰਬੰਧਿਤ ਅਧਿਕਾਰੀਆਂ ਨੂੰ ਵੀ ਇਸ ਤੋਂ ਜਾਣੂ ਕਰਾਉਂਦੇ ਨੇ ਔਰ ਉਸ ਡੀਲਰ ਦੀ ਦੁਕਾਨ ਤੇ ਵੀ ਪੁੱਜਦੇ ਨੇ। ਪਹਿਲਾਂ ਗੱਲਬਾਤ ਕੀਤੀ ਗਈ ਤੇ ਬਾਅਦ ਵਿੱਚ ਉਸ ਦੁਕਾਨ ਨੂੰ ਹੀ ਬੰਦ ਕਰ ਦਿੱਤਾ ਜਾਂਦਾ ਹੈ, ਸੀਲ ਕਰ ਦਿੱਤਾ ਜਾਂਦਾ ਹੈ ਔਰ ਉਸ ਡੀਲਰ ਨੂੰ ਜਾਂ ਉਸ ਦੁਕਾਨਦਾਰ ਨੂੰ ਇੱਕ ਨੋਟਿਸ ਵੀ ਕੱਢ ਦਿੱਤਾ ਗਿਆ। ਕਿਸਾਨਾਂ ਦੀ ਸ਼ਿਕਾਇਤ ਹੋਣ ਤੋਂ ਬਾਅਦ ਕਿਸਾਨਾਂ ਨੇ ਕੀ ਸ਼ਿਕਾਇਤ ਕੀਤੀ ਹੈ, ਨਕਲੀ ਬੀਜ ਦਾ ਸ਼ੱਕ ਕਿਉਂ ਪੈਦਾ ਹੋਇਆ ਹੈ? ਸੰਬੰਧਿਤ ਕਿਸਾਨਾਂ ਨੇ ਇਸ ਸੰਬੰਧੀ ਰੋਸ ਦਿਖਾਉਂਦਿਆਂ ਹੋਇਆਂ ਆਪਣੀਆਂ ਅਪੀਲਾਂ ਦਲੀਲਾਂ ਰੱਖਣੀਆਂ ਸ਼ੁਰੂ ਕਰ ਦਿੱਤੀਆਂ ਨੇ। ਕਪੂਰਥਲਾ ਦੇ ਵਿੱਚ ਦਸ ਪਿੰਡਾਂ ਤੋਂ ਵੱਧ ਏਰੀਏ 'ਚ ਫੈਲੀ ਹੋਈ ਚੌਦਾਂ ਸੌ ਏਕੜ ਦੀ ਝੋਨੇ ਦੀ ਫਸਲ ਖਰਾਬ ਹੋਣ ਦਾ ਮਾਮਲਾ ਹੈ। ਕਿਸਾਨਾਂ ਦਾ ਦੋਸ਼ ਹੈ ਕਿ ਨਕਲੀ ਬੀਜ ਮਿਲਿਆ ਸਾਨੂੰ, ਵਿਕਰੇਤਾ ਦੀ ਦੁਕਾਨ ਹੈ ਜਿਹੜੀ ਉਹ ਸੀਲ ਕਰ ਦਿੱਤੀ ਜਾਂਦੀ ਹੈ ਤੇ ਡੀਲਰ ਨੂੰ ਨੋਟਿਸ ਜਾਰੀ ਹੁੰਦਾ ਹੈ। ਪੰਜਾਬ ਦੇ ਕਪੂਰਥਲਾ ਦੇ ਵਿੱਚ ਦਾ ਇਹ ਮਾਮਲਾ ਹੈ, ਜਿੱਥੇ ਕਪੂਰਥਲਾ ਦੇ ਪਿੰਡ ਨਵਾਂ ਪਿੰਡ, ਗੇਟ ਵਾਲਾ, ਅੜਨਾ ਵਾਲੀ, ਮਿੱਠੜਾ, ਕਾਂਜਲੀ, ਬੂਟ, ਧੰਮ, ਕੋਠੇ ਕਾਲਾ ਸਿੰਘ, ਫਿਆਲੀ ਸਮੇਤ ਦਸ ਦੇ ਕਰੀਬ ਪਿੰਡਾਂ ਦੀ ਝੋਨੇ ਦੀ ਫਸਲ ਖਰਾਬ ਹੋਣ ਦੇ ਚਲਦਿਆਂ ਕਿਸਾਨਾਂ ਨੂੰ ਫਿਕਰ ਸਤਾਉਣ ਲੱਗਿਆ। ਇਸ ਤੋਂ ਬਾਅਦ ਖੇਤੀਬਾੜੀ ਵਿਭਾਗ ਦੀ ਤਰਫ ਤੋਂ ਇਸ ਮਸਲੇ ਦੇ ਵਿੱਚ ਐਕਸ਼ਨ ਲੈਂਦੇ ਹੋਏ ਬੀਜ ਵੇਚਣ ਵਾਲੇ ਡੀਲਰ ਦੇ ਖਿਲਾਫ ਕਾਰਵਾਈ ਕਰਦਿਆਂ ਹੋਇਆਂ ਦੁਕਾਨ ਸੀਲ ਵੀ ਕੀਤੀ ਗਈ ਹੈ ਔਰ ਇਹ ਵੀ ਦੱਸਿਆ ਜਾ ਰਿਹਾ ਹੈ ਕਿ ਝੋਨੇ ਦੇ ਨਕਲੀ ਬੀਜ ਦੀ ਕਾਰਨ ਹੀ ਉਕਤ ਪਿੰਡਾਂ ਦੇ ਕਰੀਬ ਚੌਦਾਂ ਸੌ ਏਕੜ ਦੀ ਖੜੀ ਫਸਲ ਖਰਾਬ ਹੋ ਗਈ ਹੈ। ਕੰਪਨੀ ਦੇ ਸਿਰ ਦੇ ਉੱਤੇ ਜਿਹੜਾ ਠੀਕਰਾ ਭੰਨਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਇਸ ਮਾਮਲੇ ਦੇ ਵਿੱਚ ਪੰਜਾਬ ਕਿਸਾਨ ਯੂਨੀਅਨ ਬਾਗੀ ਦੇ ਪ੍ਰਦੇਸ਼ ਜਿਹੜੇ ਨੇ ਸੂਬੇ ਦੇ ਸਕੱਤਰ ਨੇ ਗੁਰਦੀਪ ਸਿੰਘ, ਕਿਸਾਨਾਂ ਨੂੰ ਆਪਣੇ ਨਾਲ ਲੈਂਦੇ ਹੋਏ ਦਾਣਾ ਮੰਡੀ ਸਥਿਤ ਪ੍ਰੀਤ ਬੀਜ ਭੰਡਾਰ ਦੇ ਮਾਲਕ ਸੁਪ੍ਰੀਤ ਸਿੰਘ ਨੂੰ ਮਿਲੇ, ਜਿੱਥੇ ਜਾ ਕੇ ਕਿਸਾਨਾਂ ਨੇ ਉਕਤ ਬੀਜ ਖਰੀਦ ਦੇ ਉੱਤੇ ਬਿਜਾਈ ਦੀ ਕੀਤੀ ਸੀ, ਜੋ ਕਿ ਦੁਕਾਨ ਮਾਲਕ ਨੇ ਬੀਜ ਨਕਲੀ ਹੋਣ ਦਾ ਠੀਕਰਾ ਸ਼੍ਰੀ ਰਾਮ ਕੰਪਨੀ ਦੇ ਸਿਰ ਦੇ ਉੱਤੇ ਭੰਨ ਦਿੱਤਾ ਹੈ। ਉਸਨੇ ਕਿਹਾ ਕਿ ਇਹ ਇਸ ਦੇ ਦੌਰਾਨ ਡੀਲਰ ਦੀ ਤਰਫੋਂ ਇਹ ਬੀਜ ਪੱਕੇ ਬਿੱਲ ਨਾਲ ਦੇਣ ਦਾ ਮਾਮਲਾ ਵੀ ਉੱਠਿਆ ਸੀ ਔਰ ਇੱਕ ਪਾਸੇ ਪਹਿਲਾਂ ਡੀਲਰ ਨੂੰ ਔਰ ਦੁਕਾਨਦਾਰ ਦੇ ਕੋਲ ਜਾ ਕੇ ਲੋਕਾਂ ਨੇ, ਕਿਸਾਨਾਂ ਨੇ, ਕਿਸਾਨ ਯੂਨੀਅਨ ਨੇ ਆਪਣੀ ਰੋਣਾ ਰੋਇਆ ਕਿ ਸਾਡੇ ਨਾਲ ਤੇ ਧੋਖਾ ਹੋ ਗਿਆ, ਧੱਕਾ ਹੋ ਗਿਆ, ਸਾਡੀ ਫਸਲ ਖਰਾਬ ਹੋਣ ਲੱਗੀ ਹੈ, ਹਾਲੇ ਤੇ ਅਸੀਂ ਵਾਢੀ ਵੀ ਕਰਨੀ ਹੈ, ਉਸ ਤੋਂ ਪਹਿਲਾਂ ਹੀ ਖੜੀ ਫਸਲ ਖਰਾਬ ਹੋ ਰਹੀ ਹੈ। ਤਾਂ ਦੁਕਾਨਦਾਰ ਕੋਲ ਗਏ। ਦੁਕਾਨਦਾਰ ਨੇ ਕਿਹਾ ਕਿ ਇਹ ਜਿਹੜੇ ਡੀਲਰ ਤੋਂ ਮੈਨੂੰ ਬੀਜ ਮਿਲਿਆ ਕੰਪਨੀ ਤੋਂ, ਸ਼੍ਰੀ ਰਾਮ ਕੰਪਨੀ ਤੋਂ, ਇਹ ਸਾਰਾ ਉਸ ਦਾ ਕਸੂਰ ਹੈ। ਇੱਥੋਂ ਤੱਕ ਨਹੀਂ ਕਿ ਦੌਰਾਨ ਦੌਰਾਨ ਜਿਹੜੇ ਹੁਣ ਘਚੋਲਾ ਪੈ ਗਿਆ। ਹਾਲਾਂਕਿ ਇਸ ਮਸਲੇ ਵਿੱਚ ਖੇਤੀਬਾੜੀ ਮਹਿਕਮੇ ਤੱਕ ਜਦੋਂ ਸ਼ਿਕਾਇਤ ਪੁੱਜਦੀ ਹੈ ਤਾਂ ਉਹਨਾਂ ਨੇ ਉਸ ਦੁਕਾਨ ਨੂੰ ਸੀਲ ਵੀ ਕਰਨ ਦਾ ਹੁਕਮ ਦਿੱਤਾ ਔਰ ਨਾਲ ਹੀ ਡੀਲਰ ਨੂੰ ਨੋਟਿਸ ਕੱਢਿਆ। ਕਿਸਾਨ ਆਗੂਆਂ ਨੇ ਕਹਿਣਾ ਹੈ ਕਿ ਮੁੱਖ ਖੇਤੀਬਾੜੀ ਅਧਿਕਾਰੀ ਬਲਵੀਰ ਚੰਦ ਤੋਂ ਕਰੀਬ ਤਿੰਨ ਘੰਟੇ ਬੈਠਕ ਕੀਤੀ ਗਈ ਹੈ। ਬੈਠਕ ਦੌਰਾਨ ਦੁਕਾਨਦਾਰ ਤੇ ਸ਼੍ਰੀ ਰਾਮ ਕੰਪਨੀ ਦੇ ਜਿਹੜੇ ਨੁਮਾਇੰਦੇ ਸਨ, ਉਸ ਦੇ ਵਿੱਚ ਬਖਸ਼ੀਸ਼ ਸਿੰਘ, ਆਰ ਐਮ ਵੀ ਮੌਜੂਦ ਸੀ। ਕੰਪਨੀ ਦੇ ਜਿਹੜੇ ਨੁਮਾਇੰਦੇ ਸੀ, ਉਹਨਾਂ ਨੇ ਖੇਤੀ ਬਾੜੀ ਅਧਿਕਾਰੀਆਂ ਤੇ ਕਿਸਾਨਾਂ ਦੇ ਨਾਲ ਆਪਣੀ ਕੰਪਨੀ ਦੀ ਗਲਤੀ ਸਵੀਕਾਰ ਕੀਤੀ ਹੈ ਕਿ ਬੀਜ ਖਰਾਬੀ ਦੇ ਕਾਰਨ ਕਿਸਾਨਾਂ ਦੀ ਫਸਲ ਖਰਾਬ ਹੋਈ ਹੈ। ਇਹ ਗੱਲ ਨੂੰ ਸਵੀਕਾਰ ਵੀ ਕਰ ਲਿਆ ਗਿਆ ਕਿ ਹਾਂ, ਹਾਈਵੇ ਜਾਮ ਕਰਨ ਦੀ ਚੇਤਾਵਨੀ ਵੀ ਦਿੱਤੀ ਗਈ ਸੀ। ਬੈਠਕ ਦੌਰਾਨ ਹੀ ਕੰਪਨੀ ਨੁਮਾਇੰਦੇ ਬਖਸ਼ੀਸ਼ ਸਿੰਘ ਨੇ ਦੇ ਨੇ ਐਮਡੀ ਦੇ ਨਾਲ ਫੋਨ ਤੇ ਗੱਲ ਕਿਸਾਨ ਆਗੂ ਗੁਰਦੀਪ ਸਿੰਘ ਭੰਡਾਲ ਤੇ ਸੀ ਏ ਓ ਬਲਵੀਰ ਚੰਦ ਦੇ ਨਾਲ ਕਰਵਾਈ। ਕਿਸਾਨ ਆਗੂਆਂ ਤੇ ਕਿਸਾਨਾਂ ਨੇ ਸੀ ਏ ਓ ਤੋਂ ਇੱਕ ਲਿਖਤੀ ਮੰਗ ਪੱਤਰ ਸੌਂਪਦੇ ਹੋਏ ਅਲਟੀਮੇਟਮ ਦਿੱਤਾ ਹੈ ਕਿ ਜੇਕਰ ਫਸਲ ਦੇ ਨੁਕਸਾਨ ਦੀ ਭਰਪਾਈ ਦੇਣ ਕੁਝ ਦਿਨਾਂ ਦੇ ਅੰਦਰ ਅੰਦਰ ਨਾ ਹੋਈ ਤਾਂ ਨੈਸ਼ਨਲ ਹਾਈਵੇ ਜਾਮ ਕੀਤਾ ਜਾਵੇਗਾ ਔਰ ਇਸ ਦੇ ਉੱਤੇ ਖੇਤੀਬਾੜੀ ਵਿਭਾਗ ਤੇ ਤੁਰੰਤ ਕਾਰਵਾਈ ਕਰਨ ਨੂੰ ਲੈ ਕੇ ਵੀ ਦਬਾਅ ਬਣਾਇਆ ਜਾ ਰਿਹਾ ਕਿ ਬੀਜ ਡੀਲਰ ਦਾ ਸਾਰਾ ਰਿਕਾਰਡ ਜ਼ਬਤ ਕਰ ਲਿਆ ਔਰ ਦੁਕਾਨ ਸੀਲ ਕਰ ਦਿੱਤੀ ਹੈ। ਡੀਲਰ ਨੇ ਖੇਤੀਬਾੜੀ ਅਧਿਕਾਰੀਆਂ ਦੇ ਸਾਹਮਣੇ ਹੀ ਮੰਨਿਆ ਕਿ ਪੁਰਾਣੇ ਦਿਨਾਂ ਦੇ ਵਿੱਚ ਵੀ ਜਿਹੜੇ ਵੇਚੇ ਗਏ ਬੀਜ ਦੇ ਬਿੱਲ ਅੱਜ ਦਿੱਤੇ ਗਏ ਨੇ ਤੇ ਉਹਨਾਂ ਨੇ ਫਰਜ਼ੀ ਜਿਹੜੇ ਦਸਤਖਤ ਉੱਤੇ ਕੀਤੇ ਸਨ। ਇਸ ਮੌਕੇ ਤੇ ਕਿਸਾਨ ਨੇਤਾ ਨੇ ਜਿਹੜੇ ਉਹਨਾਂ ਵਿੱਚੋਂ ਲਖਵਿੰਦਰ ਸਿੰਘ, ਲਵਪ੍ਰੀਤ ਸਿੰਘ ਗੋਪੀਪੁਰ, ਪ੍ਰਤਾਪ ਸਿੰਘ, ਮਨਜੀਤ ਸਿੰਘ, ਸਤਵਿੰਦਰ ਸਿੰਘ, ਤਰਲੋਕ ਸਿੰਘ, ਇਹ ਸਾਰੇ ਹਾਜ਼ਰ ਸਨ, ਜਿਨ੍ਹਾਂ ਨੇ ਮੌਕੇ ਦੇ ਉੱਤੇ ਜਾ ਕੇ ਕਾਰਵਾਈ ਕਰਨ ਦੀ ਗੱਲ ਕੀਤੀ ਹੈ। ਗਲਤੀ ਪਾਏ ਜਾਣ ਦੇ ਉੱਤੇ ਹੀ ਕਿਸੇ ਨੂੰ ਨਹੀਂ ਬਖਸ਼ਿਆ ਜਾਵੇਗਾ। ਇਹ ਜਿਹੜੇ chief agriculture officer ਨੇ, ਖੇਤੀਬਾੜੀ ਮੁੱਖ ਅਧਿਕਾਰੀ ਨੇ ਕਪੂਰਥਲਾ ਦੇ ਬਲਵੀਰ ਚੰਦ, ਉਹਨਾਂ ਨੇ ਕਿਹਾ। ਡੀਲਰ ਪ੍ਰੀਤ ਬੀਜ ਭੰਡਾਰ ਦੀ ਤਰਫੋਂ ਐਸ ਆਰ ਇੱਕ ਸੌ ਦਸ ਕਿਸਮ ਦੇ ਬੀਜ ਸਪਲਾਈ ਕੀਤੇ ਗਏ, ਜਿਸ ਦੇ ਕਰਕੇ ਫਸਲ ਖਰਾਬ ਹੋਈ ਹੈ। ਇਸ ਦੇ ਬਾਰੇ ਦੇ ਵਿੱਚ ਪਤਾ ਲੱਗਦਾ ਜਦੋਂ ਕਿਸਾਨਾਂ ਨੂੰ ਤਾਂ ਬੀਜ ਨਕਲੀ ਪਾਏ ਜਾਣ ਦੇ ਉਹਨਾਂ ਨੂੰ ਸ਼ੱਕ ਹੁੰਦਾ। ਫਿਰ ਪੀ ਆਰ ਐਕਸ ਇੱਕ ਸੌ ਛੱਬੀ ਕਿਸਮ ਦੇ ਬੀਜ ਮਿਕਸ ਕਰਕੇ ਵੇਚੇ ਗਏ। ਡੀਲਰ ਦੀ ਦੁਕਾਨ ਸੀਲ ਕਰਨ ਦੇ ਨਾਲ ਨਾਲ ਸ਼ੋਕਜ਼ ਨੋਟਿਸ ਵੀ ਉਹਨਾਂ ਨੂੰ ਜਾਰੀ ਕਰ ਦਿੱਤਾ ਗਿਆ। ਇਸ ਮਾਮਲੇ ਦੇ ਵਿੱਚ ਜਾਂਚ ਦੇ ਲਈ ਇੱਕ ਪੰਜ ਮੈਂਬਰੀ ਕਮੇਟੀ ਦਾ ਗਠਨ ਵੀ ਕੀਤਾ ਗਿਆ ਤੇ ਖੇਤੀਬਾੜੀ ਅਧਿਕਾਰੀ ਨੇ ਜਿਹੜੇ ਕਪੂਰਥਲਾ ਦੇ ਹਰਕਮਲ ਪ੍ਰਿਤਪਾਲ ਸਿੰਘ, ਖੇਤੀਬਾੜੀ ਅਧਿਕਾਰੀ ਨਡਾਲਾ ਸਤਨਾਮ ਸਿੰਘ, ਕੇ ਵੀ ਕੇ ਕਪੂਰਥਲਾ ਦੇ ਸਹਾਇਕ ਪ੍ਰੋਫੈਸਰ, ਖੇਤੀਬਾੜੀ ਵਿਸਤਾਰ ਅਧਿਕਾਰੀ ਜਿਹੜੇ ਨੇ ਸੁਲਤਾਨਪੁਰ ਲੋਧੀ ਡਾਕਟਰ ਜਸਪਾਲ ਸਿੰਘ ਤੇ ਖੇਤੀ ਵਿਸਤਾਰ ਅਧਿਕਾਰੀ ਕਪੂਰਥਲਾ ਰਣਵੀਰ ਸਿੰਘ ਨੂੰ ਇਸ ਵਿੱਚ ਸ਼ਾਮਲ ਕੀਤਾ ਗਿਆ। ਜਾਂਚ ਤੋਂ ਬਾਅਦ ਫਸਲ ਦੇ ਖਰਾਬ ਹੋਣ ਦੇ ਸਹੀ ਕਾਰਨਾਂ ਦਾ ਪਤਾ ਚੱਲੇਗਾ। ਇਸ ਤੋਂ ਇਲਾਵਾ ਪਹਿਲਾਂ ਵੀ ਬੀਜਾਂ ਦੀ ਜਾਂਚ ਕਿਉਂ ਨਹੀਂ ਕੀਤੀ ਗਈ, ਇਸ ਦੇ ਲਈ ਕਪੂਰਥਲਾ ਦੇ ਜਿਹੜੇ ਖੇਤੀਬਾੜੀ ਅਧਿਕਾਰੀ ਦੇ ਜਵਾਬ ਤਲਬੀ ਹੋਵੇਗੀ। ਇਸ ਮਾਮਲੇ ਦੇ ਵਿੱਚ ਕਿਸੇ ਨੂੰ ਵੀ ਕੋਈ ਗਲਤੀ ਪਾਈ ਜਾਂਦੀ ਹੈ ਤਾਂ ਕਿਸੇ ਨੂੰ ਵੀ ਕਿਸੇ ਹਾਲਤ ਵਿੱਚ ਨਹੀਂ ਬਖਸ਼ਿਆ ਜਾਵੇਗਾ। ਇਹ ਖੇਤੀਬਾੜੀ ਮੁੱਖ ਅਧਿਕਾਰੀ ਦੇ ਵੱਲੋਂ ਭਰੋਸਾ ਕਪੂਰਥਲਾ ਦੇ ਉਹਨਾਂ ਕਿਸਾਨਾਂ ਨੂੰ ਦਿੱਤਾ ਗਿਆ ਜਿਹੜੇ ਫਸਲ ਦੇ ਨੁਕਸਾਨ ਨੂੰ ਲੈ ਕੇ ਚਿੰਤਾ ਦੇ ਵਿੱਚ ਡੁੱਬੇ ਹੋਏ ਨੇ। ਹੁਣ ਖੜੀ ਫਸਲ ਜਦੋਂ ਖਰਾਬ ਹੋ ਜਾਂਦੀ ਹੈ, ਪਹਿਲਾਂ ਹੀ ਉਸ ਦੇ ਉੱਤੇ ਕਿੰਨਾ ਜ਼ਿਆਦਾ ਖਰਚ ਹੋ ਜਾਂਦਾ ਹੈ ਝੋਨੇ ਦੀ ਲਵਾਈ ਦਾ, ਬਿਜਾਈ ਦੇ ਵੇਲੇ, ਔਰ ਉਸ ਤੋਂ ਬਾਅਦ ਉਸ ਦੇ ਵਿੱਚ ਜੇ ਘਾਹ ਉੱਗ ਆਉਂਦਾ ਹੈ ਬੇਲੋੜਾ ਤੇ ਉਸ ਨੂੰ ਪੁੱਟਣ ਦੇ ਲਈ ਤੇ ਖਾਦਾਂ, ਸਪਰੇਆਂ ਤੇ ਹੋਰ ਕਈ ਤਰ੍ਹਾਂ ਦੇ ਤਮਾਮ ਖਰਚੇ ਨੇ, ਜਿਸ ਨੂੰ ਲੈ ਕੇ ਕਿਸਾਨ ਪਹਿਲਾਂ ਹੀ ਕਰਜ਼ਾ ਚੁੱਕ ਚੁੱਕ ਕੇ ਆਪਣੀ ਫਸਲ ਨੂੰ ਪਾਲਦਾ ਹੈ, ਪਰ ਜਦੋਂ ਖੜੀ ਫਸਲ ਹੀ ਖਰਾਬ ਹੋ ਜਾਵੇ ਤਾਂ ਫਿਰ ਚਿੰਤਾ ਵਿੱਚ ਡੁੱਬਣਾ ਸੁਭਾਵਿਕ ਹੈ। ਹੁਣ ਨਕਲੀ ਬੀਜਾਂ ਦਾ ਇਹ ਮਾਮਲਾ ਇੱਕ ਵਾਰੀ ਉੱਠਿਆ, ਹਾਲਾਂਕਿ ਮਾਲਵੇ ਦੇ ਵਿੱਚ ਵੀ ਕਾਫੀ ਵਾਰੀ ਇਸ ਗੱਲ ਦੇ ਉੱਤੇ ਚਰਚਾ ਹੋਈ ਹੈ, ਪਰ ਸੰਬੰਧਿਤ ਜਿਹੜੇ ਅਫਸਰ ਹੈ ਕਈ ਵਾਰੀ ਉਹ ਵੀ ਉਹਨਾਂ ਡੀਲਰਾਂ ਨੂੰ ਜਿਹੜੇ ਮਾੜੇ ਬੀਜ ਵੇਚਦੇ ਨੇ, ਉਹਨਾਂ ਨੂੰ ਕੰਪਨੀਆਂ ਨੂੰ ਬਚਾਉਣ ਦੀ ਖਾਤਰ ਅੱਗੇ ਆ ਜਾਂਦੇ ਨੇ, ਜਿਸ ਦੇ ਕਰਕੇ ਜਿਹੜੀ ਤੁਰੰਤ ਕਾਰਵਾਈ ਨਹੀਂ ਹੁੰਦੀ ਜਾਂ ਜੜ੍ਹ ਤੱਕ ਕਾਰਵਾਈ ਨਹੀਂ ਹੁੰਦੀ, ਜਿੱਥੋਂ ਤੱਕ ਮਿਲੀ ਭੁਗਤ ਦੇ ਨਾਲ ਇਹ ਬੀਜ ਵੇਚੇ ਜਾਂਦੇ ਨੇ। ਹੁਣ ਕਪੂਰਥਲਾ ਦਾ ਇਹ ਮਾਮਲਾ ਦੇਖਦੇ ਹਾਂ ਕਿ ਜ਼ਿਲ੍ਹਾ ਪੱਧਰ ਦੇ ਉੱਤੇ ਨਿਬੜਦਾ ਜਾਂ ਫਿਰ ਨਾ ਨਿਬੜਿਆ ਤਾਂ ਇਹ ਮਾਮਲਾ ਵੀ ਚੰਡੀਗੜ੍ਹ ਦੇ ਦਫ਼ਤਰਾਂ ਦੇ ਵਿੱਚ ਦਸਤਕ ਦੇਵੇਗਾ। ਇਹ ਆਉਣ ਵਾਲੇ ਸਮੇਂ 'ਚ ਪਤਾ ਲੱਗੇਗਾ। ਫਿਲਹਾਲ ਤੁਸੀਂ ਬਣੇ ਰਹੋ A B C Punjab ਦੇ ਨਾਲ।